ਜੈ ਭੀਮ, ਜੈ ਭਾਰਤ। ਮੈਂ ਸੋਮ ਸਹੋਤਾ, ਤੁਸੀਂ ਵੇਖ ਰਹੇ ਹੋ ਚੈਨਲ POSU-NAMA, POSU-NAMA ਯਾਨੀ ਕਿ ਪਾਵਰ ਆਫ ਸੋਸ਼ਲ ਯੂਨਿਟੀ। ਦੋਸਤੋ, ਇਸ ਸਮੇਂ ਮੈਂ ਉਸ ਪਲਾਟ ਦੇ ਵਿੱਚ ਖੜਾ ਹਾਂ, ਪਲਾਟ ਦੇ ਬਿਲਕੁਲ ਸੈਂਟਰ ਦੇ ਵਿੱਚ ਖੜਾ ਹਾਂ, ਜਿਸ ਪਲਾਟ ਦੀ ਸੱਤ ਫਰਵਰੀ ਨੂੰ ਆਪਾਂ ਲੋਕ ਰਜਿਸਟਰੀ ਕਰਵਾ ਰਹੇ ਹਾਂ। ਪਾਵਰ ਆਫ ਸੋਸ਼ਲ ਯੂਨਿਟੀ ਦੇ ਵੱਲੋਂ ਪਿਛਲੇ ਤਿੰਨ ਮਹੀਨਿਆਂ ਤੋਂ ਪਹਿਲਾਂ, ਮਤਲਬ ਕਹਿ ਸਕਦੇ ਆ ਕਿ ਇਸ ਦਾ ਜੋ ਬਿਆਨਾ ਹੈ ਉਹ ਦਿੱਤਾ ਜਾ ਚੁੱਕਾ ਹੈ। ਸੱਤ ਫਰਵਰੀ ਵੀਹ ਸੌ ਪੱਚੀ ਨੂੰ ਇਸ ਦੀ ਆਪਾਂ ਰਜਿਸਟਰੀ ਕਰਵਾ ਰਹੇ ਹਾਂ। ਸੋ ਇਹਦੇ ਵਿੱਚ ਸਮਾਜ ਦਾ ਬਹੁਤ ਵੱਡਾ ਯੋਗਦਾਨ ਹੈ ਔਰ ਜੋ ਲੋਕ ਮਨੁੱਖਤਾ ਦੀ ਬਿਹਤਰੀ ਵਾਸਤੇ ਬੱਚਿਆਂ ਦੇ ਸੁਨਹਿਰੀ ਭਵਿੱਖ ਨੂੰ ਉਜਵਲ ਦੇਖਣਾ ਚਾਹੁੰਦੇ ਨੇ, ਉਹ ਆਪਣੇ ਹੱਕ ਹਲਾਲ ਦੀ ਕਮਾਈ ਦੇ ਵਿੱਚੋਂ ਇਸ ਪਲਾਟ ਦੀ ਰਜਿਸਟਰੀ ਦੇ ਵਿੱਚ ਯੋਗਦਾਨ ਪਾ ਰਹੇ ਨੇ। ਭਾਵੇਂ ਉਹ ਐਸਸੀ ਸਮਾਜ ਦੇ ਨਾਲ ਸੰਬੰਧਿਤ ਹੋਣ, ਭਾਵੇਂ ਉਹ ਕਿਸੇ ਵੀ ਸਮਾਜ ਨਾਲ ਸੰਬੰਧਿਤ ਹੋਣ, ਉਹਨਾਂ ਨੂੰ ਇਹ ਪਤਾ ਕਿ ਪਾਵਰ ਆਫ ਸੋਸ਼ਲ ਯੂਨਿਟੀ ਸਿਰਫ ਤਾਂ ਸਿਰਫ ਮਨੁੱਖਤਾ ਦੀ ਭਲਾਈ ਵਾਸਤੇ ਇਹ ਜਿਹੜਾ ਪਲਾਟ ਹੈ ਇਹ ਮਤਲਬ ਖਰੀਦਣ ਦੀ ਕੋਸ਼ਿਸ਼ ਕਰ ਰਹੀ ਹੈ, ਖਰੀਦਿਆ ਜਾ ਰਿਹਾ ਹੈ। ਔਰ ਇਸ ਤੋਂ ਪਹਿਲਾਂ ਜੇ ਆਪਾਂ ਪਾਵਰ ਆਫ ਸੋਸ਼ਲ ਯੂਨਿਟੀ ਦੀ ਦੇਣ ਜਿਹੜੀ ਹੈ, ਸਭ ਤੋਂ ਵੱਡੀ ਦੇਣ ਹੈ, ਜਿਹੜੀ ਕਿ ਇਸ ਸਮੇਂ ਤੁਸੀਂ ਮੇਰੇ ਪਿਛਲੇ ਪਾਸੇ ਵੇਖ ਸਕਦੇ ਹੋ, ਇੱਕ ਬਹੁਤ ਹੀ ਵਿਸ਼ਾਲ ਇਮਾਰਤ ਹੈ ਜਿਹੜੀ ਟੀਵੀ ਸਕਰੀਨ ਦੇ ਉੱਪਰ ਤੁਸੀਂ ਇਸ ਬਿਲਡਿੰਗ ਨੂੰ ਦੇਖ ਰਹੇ ਹੋ। ਇਹ ਉਹ ਬਿਲਡਿੰਗ ਹੈ ਜਿਹੜੀ ਕਿ ਚਾਰ ਮੰਜ਼ਲੀ ਹੈ, ਜਿਸ ਦੇ ਵਿੱਚ ਇਸ ਸਮੇਂ ਮਤਲਬ ਕੀ ਕਹਿ ਸਕਦੇ ਹਾਂ ਕਿ ਇੱਕ ਤਾਂ ਲੈਬੋਰਟਰੀ ਚੱਲ ਰਹੀ ਹੈ ਸਰਬੱਤ ਦਾ ਭਲਾ ਚੈਰੀਟੇਬਲ ਟਰਸਟ ਦੇ ਵੱਲੋਂ, ਔਰ ਇਹਦੇ ਵਿੱਚ ਹੀ ਡਿਸਪੈਂਸਰੀ ਚੱਲ ਰਹੀ ਹੈ ਜਿਸ ਦੇ ਵਿੱਚ ਫ੍ਰੀ ਆਫ ਕਾਸਟ ਮੈਡੀਸਨ ਦਿੱਤੀ ਜਾ ਰਹੀ ਹੈ। ਇਹਦੇ ਵਿੱਚ ਹੀ ਬੱਚਿਆਂ ਦਾ ਹੋਸਟਲ ਹੈ ਜਿੱਥੇ ਐਟ ਏ ਟਾਈਮ ਬੱਚੇ ਜਿਹੜੇ ਹੈ ਪੱਚੀ ਤੋਂ ਤੀਹ ਬੱਚੇ ਜਿਹੜੇ ਹੈ ਉਹ ਇਸ ਦੇ ਵਿੱਚ ਰਹਿ ਕੇ ਆਪਣੀ ਸਟੱਡੀ ਪੂਰੀ ਕਰ ਸਕਦੇ ਨੇ। ਇਹਦੇ ਵਿੱਚ ਹੀ ਗੈਸਟ ਹਾਊਸ ਬਣੇ ਹੋਏ ਨੇ ਔਰ ਦੋ ਬਹੁਤ ਵੱਡੇ ਵੱਡੇ ਹਾਲ ਬਣੇ ਹੋਏ ਨੇ ਜਿੱਥੇ ਬੈਠ ਕੇ ਆਪਾਂ ਸਮਾਜ ਦੀਆਂ ਕੁਝ ਗਤੀਵਿਧੀਆਂ ਨੂੰ ਉਜਾਗਰ ਕਰਨ ਵਾਸਤੇ, ਸਮਾਜ ਨੂੰ, ਸਮਾਜ ਦੀ ਸੰਬੰਧਿਤ ਕੋਈ ਮੀਟਿੰਗਸ ਕਰਨ ਵਾਸਤੇ ਆਪਾਂ ਇਸ ਪੂਰੀ ਬਿਲਡਿੰਗ ਦਾ ਇਸਤੇਮਾਲ ਕਰ ਸਕਦੇ ਆ। ਹੁਣ ਜਿਹੜੀ ਚੌਥੀ ਮੰਜ਼ਿਲ ਆ ਉਹ ਉੱਪਰ ਜਿਹੜੀ ਬਣ ਰਹੀ ਹੈ, ਇਹਦੇ ਵਿੱਚ ਜੋ ਪਲੈਨਿੰਗ ਹੈ ਸ਼੍ਰੀ ਫਕੀਰ ਚੰਦ ਜੱਸਲ ਸਾਹਿਬ ਦੀ ਕਿ ਇਸ ਦੇ ਵਿੱਚ ਆਈ ਪੀ ਐਸ, ਪੀ ਸੀ ਐਸ, ਆਈ ਏ ਐਸ, ਇਸ ਤੋਂ ਇਲਾਵਾ ਹੋਰ ਵੀ ਜਿੰਨੇ ਵੀ ਕੰਪੀਟੀਟਿਵ ਐਗਜ਼ਾਮ ਨੇ, ਭਾਵੇਂ ਉਹ ਜੇ ਈ ਟੀ ਹੈ ਜਾਂ ਹੋਰ ਬਹੁਤ ਸਾਰੇ ਯਾਨੀ ਕਿ ਜਿਹੜੇ ਕਹਿ ਸਕਦੇ ਕੋਰਸਿਸ ਨੇ, ਜਿਨ੍ਹਾਂ ਦੀ ਤਿਆਰੀ ਇਸ ਬਿਲਡਿੰਗ ਦੇ ਉੱਪਰ ਬਾਖੂਬੀ ਕੀਤੀ ਜਾਵੇਗੀ। ਮੈਂ ਇੱਕ ਵਾਰੀ ਕੈਮਰਾਮੈਨ ਨੂੰ ਵੀ ਕਹਾਂਗਾ ਇਸ ਪਲਾਟ ਨੂੰ ਮਤਲਬ ਇੱਕ ਪੂਰੀ ਡਿਟੇਲ ਦੇ ਵਿੱਚ ਦਿਖਾ ਦਿੱਤਾ ਜਾਵੇ। ਇਹ ਪਲਾਟ ਜਿਹੜਾ ਹੈ ਅਠਾਰਾਂ ਸੌ ਪੰਦਰਾਂ ਗਜ ਦਾ ਪਲਾਟ ਹੈ ਔਰ ਸਾਢੇ ਕੁ ਤਿੰਨ ਕਨਾਲਾਂ ਦੇ ਨਜ਼ਦੀਕ ਬਣਦਾ ਹੈ ਔਰ ਇਸ ਦੀ ਚਾਰ ਦੀਵਾਰੀ ਹੋਈ ਪਈ ਹੈ ਔਰ ਇੱਕ ਬਹੁਤ ਵਧੀਆ ਰੂਮ ਬਣਿਆ ਹੋਇਆ ਹੈ। ਔਰ ਸਭ ਤੋਂ ਵੱਡੀ ਗੱਲ ਹੈ ਕਿ ਇਸ ਦੇ ਵਿੱਚ ਜਿਹੜੀ ਮੋਟਰ ਹੈ ਉਹ ਵੀ ਲੱਗੀ ਹੋਈ ਹੈ, ਚਾਰ ਦੀਵਾਰੀ ਕੀਤੀ ਹੋਈ ਹੈ ਔਰ ਇਹਦੇ ਵਿੱਚ ਫਰੂਟ ਦਾ ਜਿਹੜੇ ਕਹਿ ਸਕਦੇ ਹਾਂ ਕਿ ਦਰਖਤ ਹੈ ਉਹ ਵੀ ਇਸ ਸਮੇਂ ਲੱਗੇ ਹੋਏ ਨੇ। ਔਰ ਮੇਨ ਰੋਡ ਜਿਹੜੀ ਹੈ, ਜਿਹੜੀ ਮੇਨ ਰੋਡ ਹੈ, ਜਦੋਂ ਆਪਾਂ ਪਟਿਆਲੇ ਤੋਂ ਸਰਹੰਦ ਨੂੰ ਜਾਂਦੇ ਹਾਂ ਤੇ ਰਾਹ 'ਚ ਬਾਰਨ ਜਿਹੜਾ ਆਉਂਦਾ ਹੈ, ਬਾਰਨ ਦੇ ਅੱਧਾ ਕਿਲੋਮੀਟਰ ਮਾਜਰੀ ਅਕਾਲੀਆਂ ਦੇ ਉੱਪਰ ਤੁਹਾਨੂੰ ਚਾਰ ਮੰਜ਼ਿਲੀ ਬਿਲਡਿੰਗ ਜਿਹੜੀ ਹੈ ਉਹ ਨਜ਼ਰ ਆਵੇਗੀ। ਸੋ ਇਹ ਬਾਉਂਡਰੀ ਵਾਲ ਜਿਹੜੀ ਇਸ ਸਮੇਂ ਤੁਸੀਂ ਟੀਵੀ ਸਕਰੀਨ ਦੇ ਉੱਪਰ ਦੇਖ ਰਹੇ ਹੋ ਔਰ ਨਾਲ ਹੀ ਜਿਹੜੀ ਹੈ ਉਹ ਰੋਡ ਹੈ ਜਿਹੜੀ ਕਿ ਚੌਵੀ ਘੰਟੇ ਇਹ ਰੋਡ ਜਿਹੜੀ ਹੈ ਉਹ ਚੱਲਦੀ ਰਹਿੰਦੀ ਹੈ। ਔਰ ਮਤਲਬ ਕਹਿ ਸਕਦੇ ਆ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਸ ਪਲਾਟ ਦੀ ਜਦੋਂ ਰਜਿਸਟਰੀ ਹੋ ਜਾਏਗੀ ਤਾਂ ਇੱਕ ਇਤਿਹਾਸ ਬਣੇਗਾ। ਇਤਿਹਾਸ ਬਣੇਗਾ ਉਹਨਾਂ ਲੋਕਾਂ ਦਾ ਜਿਨ੍ਹਾਂ ਲੋਕਾਂ ਨੇ ਆਪਣੇ ਹੱਕ ਹਲਾਲ ਦੀ ਕਮਾਈ ਦੇ ਵਿੱਚੋਂ ਇਸ ਰਜਿਸਟਰੀ ਦੇ ਵਿੱਚ ਯੋਗਦਾਨ ਪਾਇਆ। ਇਤਿਹਾਸ ਬਣੇਗਾ ਉਹਨਾਂ ਲੋਕਾਂ ਦਾ ਵੀ ਜਿਨ੍ਹਾਂ ਨੇ ਸਭ ਕੁਝ ਹੁੰਦਿਆਂ ਹੋਇਆਂ ਵੀ ਮਤਲਬ ਇਸ ਦੇ ਵਿੱਚ ਆਪਣਾ ਹਿੱਸਾ ਪਾਉਣਾ ਠੀਕ ਨਹੀਂ ਸਮਝਿਆ। ਅਸੀਂ ਉਹਨਾਂ ਨੂੰ ਵੀ ਸਲੂਟ ਕਰਦੇ ਹਾਂ, ਕਿਉਂਕਿ ਦਾਨ ਕਰਨਾ ਜਿਹੜਾ ਹੈ ਇਹ ਉਹੀ ਬੰਦਾ ਦਾਨ ਕਰ ਸਕਦਾ ਜਿਸ ਦੇ ਉੱਪਰ ਅਕਾਲ ਪੁਰਖ ਦੀ ਕਿਰਪਾ ਹੋਵੇ। ਨਹੀਂ ਤਾਂ ਸਭ ਕੁਝ ਹੋਣ ਦੇ ਬਾਵਜੂਦ ਵੀ ਅਸੀਂ ਇਨਕਾਰ ਕਰ ਦਿੰਦੇ ਹਾਂ, ਮਤਲਬ ਉਸ ਦੀ ਬਖਸ਼ਿਸ਼ ਨੂੰ ਜਿਹੜਾ ਹੈ ਆਪਾਂ ਕਹਿੰਦੇ ਹਾਂ ਨਜ਼ਰਅੰਦਾਜ਼ ਕਰ ਦਿੰਦੇ ਹਾਂ ਕਿ ਸਾਡੇ ਪੱਲੇ ਕੁਝ ਵੀ ਨਹੀਂ ਹੈ। ਉਹਨਾਂ ਲੋਕਾਂ ਦਾ ਵੀ ਇਤਿਹਾਸ ਬਣ ਜਾਏਗਾ। ਔਰ ਮੈਨੂੰ ਦੁੱਖ ਨਾਲ ਕਹਿਣਾ ਪੈ ਰਿਹਾ, ਕਈ ਵਾਰ ਅਸੀਂ ਰਸਤੇ 'ਚ ਆਉਂਦੇ ਜਾਂਦੇ ਗੱਲਾਂ ਕਰਦੇ ਆ ਕਿ ਕੁਛ ਇੱਕ ਲੋਕ ਜਿਹੜੇ ਨੇ ਜੈ ਭੀਮ ਜੈ ਭੀਮ ਜੈ ਭੀਮ ਕਰਦੇ ਤਾਂ ਰਹਿੰਦੇ ਆ, ਪਰ ਭੀਮ ਜੀ ਦੁਆਰਾ ਜੋ ਉਹਨਾਂ ਨੇ ਪੰਜ ਪਰਸੈਂਟ ਆਪਣੇ ਹੱਕ ਹਲਾਲ ਦੀ ਕਮਾਈ ਚੋਂ ਦੇਣ ਦੀ ਗੱਲ ਕੀਤੀ ਸੀ, ਜਦੋਂ ਉਹ ਗੱਲ ਆ ਜਾਂਦੀ ਹੈ ਤਾਂ ਉਹ ਉਹਨਾਂ ਦੇ ਪੱਲੇ ਨਹੀਂ ਪੈਂਦੀ। ਇਸ ਤਰ੍ਹਾਂ ਦੇ ਲੋਕ ਵੀ ਨੇ ਔਰ ਬਹੁਤ ਬਿਲਕੁਲ ਪੋਟਿਆਂ ਤੇ ਉਹਨਾਂ ਲੋਕਾਂ ਦੇ ਨਾਮ ਸਾਨੂੰ ਯਾਦ ਹੈ ਕਿ ਕਿੰਨੇ ਕਿੰਨੇ ਵੱਡੇ ਆਫੀਸਰ ਹੈ ਜਿਨ੍ਹਾਂ ਦੇ ਆਫੀਸਰਾਂ ਦੇ ਅਸੀਂ ਚੱਕਰ ਲਗਾ ਲਗਾ ਕੇ ਉੱਥੇ, ਮਤਲਬ ਇੱਕ ਵਾਰੀ ਨਹੀਂ ਕਈ ਵਾਰ ਚੱਕਰ ਲਗਾ ਲਗਾ ਕੇ ਵੀ ਅਸੀਂ ਪਿੱਛੇ ਆਉਂਦੇ ਰਹੇ ਆ, ਪਰ ਉਹਨਾਂ ਦੇ ਕੰਨ ਤੇ ਜੂੰ ਤੱਕ ਨਹੀਂ ਸਰਕੀ। ਉਹਨਾਂ ਲੋਕਾਂ ਦਾ ਵੀ ਇਤਿਹਾਸ ਬਣੇਗਾ। ਸੋ ਇਸ ਕਰਕੇ ਭਾਈ ਮੈਂ ਤਾਂ ਇਹੀ ਕਹਾਂਗਾ ਕਿ ਸੱਤ ਫਰਵਰੀ ਬਹੁਤ ਨਜ਼ਦੀਕ ਹੈ, ਅੱਜ ਉਨੱਤੀ ਤਰੀਕ ਹੋ ਗਈ ਹੈ ਔਰ ਸੱਤ ਫਰਵਰੀ ਨੂੰ ਜਦੋਂ ਇਸ ਪਲਾਟ ਦੀ ਰਜਿਸਟਰੀ ਕਰਵਾਈ ਜਾਏਗੀ ਤਾਂ ਉਸ ਵੇਲੇ ਬਕਾਇਦਾ ਤੌਰ ਤੇ ਇੱਕ ਇਤਿਹਾਸ ਬਣੇਗਾ, ਕਿਉਂਕਿ POSU-NAMA ਚੈਨਲ ਦੇ ਉੱਪਰ ਸਾਰਾ ਹੀ ਇਹ ਤੁਹਾਨੂੰ ਦਿਖਾਇਆ ਜਾ ਰਿਹਾ ਹੈ। ਪਲ ਪਲ ਲਈ ਤੁਹਾਨੂੰ ਅਪੀਲ ਵੀ ਕੀਤੀ ਜਾ ਰਹੀ ਹੈ, ਵੇਖਿਓ ਕਿਤੇ ਪਿੱਛੇ ਨਾ ਰਹਿ ਜਾਇਓ ਇਸ ਪਲਾਟ ਵਿੱਚ ਰਜਿਸਟਰੀ ਦੇ ਵਿੱਚ ਆਪਣਾ ਯੋਗਦਾਨ ਪਾਉਣ ਦੇ ਲਈ। ਜੇ ਤੁਸੀਂ ਪਿੱਛੇ ਰਹਿ ਗਏ ਤਾਂ ਫਿਰ ਪਿੱਛੇ ਹੀ ਰਹਿ ਗਏ, ਕਿਉਂਕਿ ਇਹ, ਇਹ ਪਾਵਰ ਆਫ ਸੋਸ਼ਲ ਯੂਨਿਟੀ ਦਾ ਇੱਕ ਬਹੁਤ ਵੱਡਾ ਡ੍ਰੀਮ ਪ੍ਰੋਜੈਕਟ ਹੈ ਜਿਸ ਦੀ ਰਜਿਸਟਰੀ ਜਿਹੜੀ ਹੈ ਸੱਤ ਫਰਵਰੀ ਨੂੰ ਆਪਾਂ ਕਰਵਾ ਰਹੇ ਹਾਂ। ਔਰ ਮੈਂ ਇੱਥੇ ਕਹਿ ਰਿਹਾ ਕਿ ਇਸ ਜਗ੍ਹਾ ਦੇ ਉੱਪਰ ਬਕਾਇਦਾ ਤੌਰ ਤੇ ਜਿਸ ਤਰ੍ਹਾਂ ਇਸ AMBADKar ਊਰਜਾ ਭਵਨ ਦੇ ਵਿੱਚ ਤਰ੍ਹਾਂ ਤਰ੍ਹਾਂ ਦੀਆਂ ਭਵਿੱਖ ਨੂੰ ਲੈ ਕੇ ਬੱਚਿਆਂ ਦੀਆਂ ਪਲੈਨਿੰਗਸ ਹੋ ਰਹੀਆਂ ਨੇ, ਉਸੇ ਤਰ੍ਹਾਂ ਹੀ ਉਸੇ ਤਰ੍ਹਾਂ ਹੀ ਇੱਥੇ ਵੀ ਜਾਣੀ ਕਿ ਸ਼੍ਰੀ ਫਕੀਰ ਚੰਦ ਜੱਸਲ ਸਾਹਿਬ ਦੀ ਸੋਚ ਹੈ ਕਿ ਇਸ ਜਗ੍ਹਾ ਵੀ ਕੋਈ ਵਧੀਆ ਤਰੀਕੇ ਦੇ ਬੱਚਿਆਂ ਦੇ ਭਵਿੱਖ ਨੂੰ ਮੱਦੇਨਜ਼ਰ ਰੱਖਦਿਆਂ ਹੋਇਆਂ ਕੁਛ ਨਾ ਕੁਛ ਅਜਿਹਾ ਕੀਤਾ ਜਾ ਸਕੇ ਜਿਸ ਜਗ੍ਹਾ ਦੇ ਵਿੱਚ ਬੈਠ ਕੇ ਉਹ ਆਪਣੇ ਭਵਿੱਖ ਦੀ ਮਤਲਬ ਵਧੀਆ ਤਰੀਕੇ ਦੀ ਪਿਕਚਰ ਨੂੰ ਵੇਖ ਸਕਦੇ ਨੇ। ਹੁਣ ਸੱਤ ਫਰਵਰੀ ਬਹੁਤ ਨਜ਼ਦੀਕ ਹੈ ਦੋਸਤੋ। ਮੈਂ ਤਾਂ ਹਰ ਰੋਜ਼ ਬੇਨਤੀ ਕਰਦਾ, ਜੱਸਲ ਸਾਹਿਬ ਵੀ ਜਿੰਨੀ ਵੀ ਸਾਡੀ ਟੀਮ ਹੈ ਹਰ ਰੋਜ਼ ਆਪ ਤੱਕ ਪਹੁੰਚ ਰਹੇ ਹਾਂ ਕਿ ਇਸ ਵਿੱਚ ਯੋਗਦਾਨ ਪਾਓ, ਯੋਗਦਾਨ ਪਾਓ, ਕਿਉਂਕਿ ਇਹਦੇ ਵਿੱਚ ਕੋਈ ਸ਼ੱਕ ਨਹੀਂ ਹੈ ਕਿ ਅਮਾਉਂਟ ਬਹੁਤ ਵੱਡੀ ਹੈ, ਲੇਕਿਨ ਕਹਿੰਦੇ ਆ ਕਿ ਬੂੰਦ ਬੂੰਦ ਦੇ ਨਾਲ ਤਲਾਅ ਭਰ ਜਾਂਦਾ ਹੈ। ਜੇ ਇੱਕ ਇੱਕ ਬੂੰਦ, ਜੱਸਲ ਸਾਹਿਬ ਤਾਂ ਇੱਥੋਂ ਤੱਕ ਕਹਿੰਦੇ ਆ ਕਿ ਜਿੱਡਾ ਸਾਡਾ ਸਮਾਜ ਹੈ, ਜੇ ਉਹ ਇੱਕ ਇੱਕ ਰੁਪਈਆ ਵੀ ਆਪਣੇ ਹੱਕ ਹਲਾਲ ਦੀ ਕਮਾਈ ਦੇ ਵਿੱਚੋਂ ਦੇ ਦਿੰਦੇ ਆ ਤਾਂ ਰਜਿਸਟਰੀ ਤਾਂ ਕੋਈ ਖਾਸ ਗੱਲ ਨਹੀਂ ਸੀ। ਖੈਰ, ਜੋ ਵਕਤ ਉਸ ਅਕਾਲ ਪੁਰਖ ਨੇ ਤੈਅ ਕੀਤਾ ਹੈ ਉਸੇ ਵਕਤ ਹੀ ਉਸ ਉਸ ਸਮੇਂ ਹੀ ਹੋਣਾ ਹੈ। ਔਰ ਮੈਨੂੰ ਯਾਦ ਹੈ ਕਿ ਜਦੋਂ ਇਹ ਪਲਾਟ ਬਾਰੇ ਪਤਾ ਨਹੀਂ ਲੱਗ ਰਿਹਾ ਸੀ ਕਿ ਕਿਸ ਦਾ ਹੈ, ਤਾਂ ਮੇਰੀ ਜੱਸਲ ਸਾਹਿਬ ਨੇ ਡਿਊਟੀ ਲਾਈ ਕਿ ਤੁਸੀਂ ਕਿਲਾ ਚੌਂਕ ਜਾ ਕੇ ਆਓ, ਸ਼ਾਇਦ ਇਹ ਸ਼ਖਸ ਜਿਹੜਾ ਹੈ, ਮੈਂ ਦੱਸ ਰਿਹਾ ਕਿ ਸਬੱਬ ਕਿਵੇਂ ਬਣਦਾ ਹੈ। ਮੈਂ ਕਿਲਾ ਚੌਂਕ ਘੁੰਮਦਾ ਰਿਹਾ, ਦੁਕਾਨਾਂ ਤੇ ਘੁੰਮਦਾ ਰਿਹਾ, ਉਹ ਕਿਤੇ ਨਾ ਕਿਤੇ ਕਿਲਾ ਚੌਂਕ ਜਦੋਂ ਘੁੰਮ ਰਿਹਾ ਸੀ ਤਾਂ ਉੱਥੇ ਹੀ ਕਿਸੇ ਇਸ ਪਲਾਟ ਵਾਲੇ ਦਾ ਦੋਸਤ ਹੋਏਗਾ ਜਾਂ ਉਸਨੇ ਫੋਨ ਕਰਤਾ ਵੀ ਤੇਰੇ ਪਲਾਟ ਬਾਰੇ ਇੱਥੇ ਪੁੱਛਿਆ ਜਾ ਰਿਹਾ ਸੀ। ਸੋ ਜਦੋਂ ਸ਼ਾਮ ਹੋਈ ਤਾਂ ਉਹ ਬੰਦਾ ਦੇਖੋ ਦੇਖੋ ਮਾਲਕ ਦੀ ਬਖਸ਼ਿਸ਼ ਦੇਖੋ, ਖੁਦ ਹੀ ਕੋ ਕਰ ਬੁਲੰਦ ਇਤਨਾ ਕਿ ਖੁਦ ਖੁਦਾ ਵੀ ਪੁੱਛੇ ਕਿ ਬਤਾ ਤੇਰੀ ਰਜ਼ਾ ਕਿਆ ਹੈ। ਉਹ ਮਾਲਕ ਵੀ ਫਿਰ ਸਹਾਈ ਹੁੰਦਾ ਹੈ। ਉਹ ਸ਼ਖਸ ਜਿਹੜਾ ਹੈ ਉਹ ਬਕਾਇਦਾ ਤੌਰ ਤੇ ਜੱਸਲ ਸਾਹਿਬ ਦੇ ਅੱਗੇ ਬੈਠਾ ਹੋਇਆ। ਸੋ ਦੋਸਤੋ, ਇਹ ਸਬੱਬ ਬਣਦਾ ਹੈ ਔਰ ਜੇ ਜਗ੍ਹਾ ਆਪਾਂ ਲਈ ਹੈ ਤੇ ਇਸ ਦੇ ਉੱਪਰ ਪਲੈਨਿੰਗਸ ਹੋਣਗੀ, ਤੁਹਾਡੇ ਲੋਕਾਂ ਤੋਂ ਪੁੱਛ ਗਿੱਛ ਕੇ ਇਸ ਦੇ ਉੱਪਰ ਬਹੁਤ ਕੁਝ ਬਣਨ ਦੀਆਂ ਜੋ ਪਲੈਨਿੰਗ ਹੈ ਜੱਸਲ ਸਾਹਿਬ ਦੇ ਜ਼ਿਹਨ ਦੇ ਵਿੱਚ, ਉਸ ਨੂੰ ਪ੍ਰੈਕਟੀਕਲੀ ਰੂਪ ਦਿੱਤਾ ਜਾਵੇਗਾ। ਸੋ ਸੱਤ ਫਰਵਰੀ ਦੋਸਤੋ ਯਾਦ ਰੱਖਣਾ, ਭੁੱਲ ਨਾ ਜਾਣਾ। ਸੱਤ ਫਰਵਰੀ ਤੋਂ ਪਹਿਲਾਂ ਪਹਿਲਾਂ ਤੁਸੀਂ ਆਪਣੀ ਹੱਕ ਹਲਾਲ ਦੀ ਕਮਾਈ ਦੇ ਵਿੱਚੋਂ ਜੋ ਵੀ ਤਿਲ ਫੁੱਲ ਤੁਹਾਡਾ ਸਰਦਾ ਹੈ ਉਹ ਜ਼ਰੂਰ ਯੋਗਦਾਨ ਪਾਓ। ਕਹਿੰਦੇ ਆ ਕਿ ਡੰਨ ਦਿੱਤਾ ਜਾ ਸਕਦਾ ਹੈ, ਦਾਨ ਦੇਣ ਤੋਂ ਆਪਾਂ ਕਿਤੇ ਨਾ ਕਿਤੇ ਕਤਰਾਉਂਦੇ ਆ। ਉਹ ਮੁਬਾਰਕਬਾਦ ਦੇ ਪਾਤਰ ਨੇ ਜੋ ਦਾਨ ਦੇਣ ਲਈ ਵੀ ਸਭ ਤੋਂ ਅੱਗੇ ਹੁੰਦੇ ਨੇ ਔਰ ਜਦੋਂ ਮੁਸੀਬਤ ਆਉਂਦੀ ਹੈ ਤਾਂ ਉਸ ਵੇਲੇ ਵੀ ਸਭ ਤੋਂ ਅੱਗੇ ਹੋ ਕੇ ਮਦਦ ਕਰਦੇ ਨੇ। ਸੋ ਇਹ ਪਲਾਟ ਉਹੀ ਹੈ ਜਿਸ ਦੀ ਆਪਾਂ ਰਜਿਸਟਰੀ ਸੱਤ ਫਰਵਰੀ ਨੂੰ ਕਰਾਉਣੀ ਹੈ। ਬਹੁਤ ਚੌਰਸ ਪਲਾਟ ਹੈ, ਰੋਡ ਨਜ਼ਦੀਕ ਪੈਂਦੀ ਹੈ, ਮੇਨ ਰੋਡ ਵੀ ਅੱਧਾ ਕਿਲੋਮੀਟਰ ਦੀ ਦੂਰੀ ਤੇ ਹੈ। ਸੋ ਕਿਤੇ ਨਾ ਕਿਤੇ ਇਹ ਸਾਰਾ ਹੀ ਕੁਝ ਜਿਹੜਾ ਹੈ ਇਹ ਔਨ the planning ਹੈ, ਪਲੈਨਿੰਗ ਦੇ ਉੱਪਰ ਹੈ। ਦੇਖਦੇ ਆ ਭਵਿੱਖ ਵਿੱਚ ਕੀ ਹੁੰਦਾ ਹੈ। ਸੋ ਦੋਸਤੋ, ਇਹ ਪਲਾਟ ਦੀ ਰਜਿਸਟਰੀ ਸੱਤ ਫਰਵਰੀ ਨੂੰ ਹੈ। ਤੁਸੀਂ ਆਪਣੀ ਹੱਕ ਹਲਾਲ ਦੀ ਕਮਾਈ ਦੇ ਵਿੱਚੋਂ ਭਰਪੂਰ ਯੋਗਦਾਨ ਪਾਓ ਤਾਂ ਕਿ ਆਉਣ ਵਾਲੇ ਇਸ ਸਮੇਂ ਦੇ ਵਿੱਚ ਇਸ ਰਜਿਸਟਰੀ ਹੋਣ ਤੋਂ ਬਾਅਦ ਆਪਾਂ ਇਸ ਤੇ ਬਕਾਇਦਾ ਤੌਰ ਤੇ ਕੋਈ ਪ੍ਰੋਜੈਕਟ ਡਿਜ਼ਾਈਨ ਕਰ ਸਕੀਏ, ਉਸ ਨੂੰ ਉਹ ਉਹ ਕਿਸ ਤਰ੍ਹਾਂ ਬੱਚਿਆਂ ਦੇ ਭਵਿੱਖ ਦੇ ਵਿੱਚ ਕਾਰਗਰ ਸਿੱਧ ਹੋਵੇਗਾ। ਸੋ ਕੈਮਰਾਮੈਨ ਵਿਸ਼ਨੂੰ ਦੇ ਨਾਲ ਮੈਂ ਸੋਮ ਸਹੋਤਾ, POSU-NAMA ਚੈਨਲ ਲਈ।